ਤਾਂ ਜੇ ਅਸੀਂ ਬਿਮਾਰ ਵੀ ਹੋਵਾਂਗੇ, ਸਾਡਾ ਭਾਰ ਆ ਜਿਹੜਾ ਉਹ ਵੀ ਵਧੇਗਾ, ਹਨਾ। ਪਾਚਨ ਸ਼ਕਤੀ ਆ ਉਹਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ, ਹਨਾ। 4-5 ਦਿਨਾਂ ਬਾਅਦ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ ਨਾ। ਤੁਹਾਡੇ ਪੇਟ ਨੂੰ ਬਿਲਕੁਲ ਸਾਫ਼ ਕਰ ਦੇਗੀ, ਤੁਹਾਡਾ ਜਿਹੜਾ ਪੇਟ ਆ ਬਿਲਕੁਲ ਸਾਫ਼ ਹੋ ਜਾਏਗਾ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੀ ਰੈਮਡੀ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ ਰੈਮਡੀ ਨੂੰ ਤੁਸੀਂ ਘਰੇ ਬਣਾ ਕੇ ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਨਾ, ਉਹਦੇ ਦੋ ਫਾਇਦੇ ਆ। ਇੱਕ ਤਾਂ ਉਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ, ਠੀਕ ਹੈ ਜੀ। ਨੰਬਰ 2 ਦੇ ਉੱਤੇ ਉਹ ਤੁਹਾਡੀ ਸਿਹਤ ਆ ਜਿਹੜੀ ਉਹਨੂੰ ਵੀ ਠੀਕ ਕਰ ਦੇਗੀ, ਤੁਹਾਡੇ ਪੇਟ ਨੂੰ ਬਿਲਕੁਲ ਸਾਫ਼ ਕਰ ਦੇਗੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ ਜਿਹੜਾ ਪੇਟ ਆ ਉਹ ਚੰਗੀ ਤਰ੍ਹਾਂ ਜਿਹੜਾ ਸਾਫ਼ ਨਹੀਂ ਹੁੰਦਾ ਹੈਗਾ, ਹਨਾ, ਕਿਉਂਕਿ ਸਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗਦੀਆਂ ਨੇ ਉਹ ਸਾਡੇ ਢਿੱਡ ਤੋਂ ਲੱਗਦੀਆਂ ਨੇ। ਜੇ ਸਾਡਾ ਢਿੱਡ ਸਟਰੋਂਗ ਨਹੀਂ ਹੋਏਗਾ, ਸਾਡੀ ਪਾਚਨ ਸ਼ਕਤੀ ਆ ਜਿਹੜੀ ਉਹ ਸਟਰੋਂਗ ਨਹੀਂ ਹੋਏਗੀ, ਤਾਂ ਅਸੀਂ ਬਿਮਾਰ ਵੀ ਹੋਵਾਂਗੇ, ਸਾਡਾ ਭਾਰ ਆ ਜਿਹੜਾ ਉਹ ਵੀ ਵਧੇਗਾ, ਹਨਾ। ਸੋ ਇਸ ਕਰਕੇ ਸਾਡਾ ਜਿਹੜਾ ਢਿੱਡ ਆ ਉਹਦਾ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਸਾਡੀ ਜਿਹੜੀ ਪਾਚਨ ਸ਼ਕਤੀ ਆ ਉਹਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਰੈਮਡੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਅਗਰ ਤੁਸੀਂ ਉਹਨੂੰ ਡੇਲੀ ਤੁਸੀਂ ਉਹਨੂੰ ਸਵੇਰੇ ਸ਼ਾਮ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤੁਹਾਡਾ ਜਿਹੜਾ ਢਿੱਡ ਆ ਦੇਖਿਓ ਸਟਰੋਂਗ ਹੋ ਜਾਏਗਾ, ਤੁਹਾਡੀ ਪਾਚਨ ਸ਼ਕਤੀ ਆ ਜਿਹੜੀ ਬਿਲਕੁਲ ਠੀਕ ਹੋ ਜਾਏਗੀ, ਤੁਹਾਡੀ ਸਿਹਤ ਆ ਜਿਹੜੀ ਉਹ ਵੀ ਠੀਕ ਹੋ ਜਾਏਗੀ ਤੇ ਤੁਹਾਡਾ ਜਿਹੜਾ ਭਾਰ ਆ ਉਹ ਵੀ ਦੇਖਿਓ ਘਟਣਾ ਸ਼ੁਰੂ ਹੋ ਜਾਏਗਾ ਜੀ, ਹਨਾ। ਸੋ ਉਹਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪੈਗੀ, ਉਹ ਤੁਹਾਨੂੰ ਮੈਂ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣਾ ਰਹਿਣਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਰੈਮਡੀ ਨੂੰ ਬਣਾਉਣ ਵਾਸਤੇ ਤੁਹਾਨੂੰ ਸਿਰਫ ਇੱਕ ਚੀਜ਼ ਦੀ ਲੋੜ ਪੈਗੀ, ਉਹ ਹੈਗੀ ਹੈ ਜੀ ਛੋਟੀ ਇਲਾਇਚੀ, ਠੀਕ ਹੈ ਜੀ। ਛੋਟੀ ਇਲਾਇਚੀ ਹੈ ਜਿਹੜੀ ਤੁਸੀਂ ਉਹ ਲੈਣੀ ਹੈ ਜੀ, ਠੀਕ ਹੈ ਜੀ। ਛੋਟੀ ਇਲਾਇਚੀ ਲੈਣੀ ਕਿੰਨੀ ਆ ਤੁਸੀਂ? 2 ਤੋਂ 3, 2 ਤੋਂ 3 ਇਲਾਇਚੀਆਂ ਲੈਣੀਆਂ ਜੀ, ਠੀਕ ਹੈ ਜੀ, ਛੋਟੇ ਵਾਲੀ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਕੀ ਕਰਨਾ ਜੀ, ਤੁਸੀਂ ਇਹ 2 ਤੋਂ 3 ਜਿਹੜੀਆਂ ਇਲਾਇਚੀਆਂ ਨੇ ਨਾ, ਤੁਸੀਂ ਛੋਟੀ ਕੁੰਡੀ ਨਹੀਂ ਹੁੰਦੀ ਹੈਗੀ, ਪਿੰਡਾਂ ਵਾਲਿਆਂ ਨੂੰ ਪਤਾ ਹੋਣਾ, ਉਹ ਛੋਟੀ ਕੁੰਡੀ ਹੁੰਦੀ ਹੈ, ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ ਨੋਰਮਲੀ। ਤੁਸੀਂ ਉਹਦੇ ਵਿੱਚ ਪਾ ਕੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਵਿੱਚ ਜਿਹੜੇ ਇਹਦੇ ਇਲਾਇਚੀ ਦੇ ਵਿੱਚ ਛੋਟੇ ਛੋਟੇ ਜਿਹੇ ਦਾਣੇ ਹੁੰਦੇ ਆ ਨਾ, ਉਹ ਵੀ ਵਿੱਚ ਤੁਸੀਂ ਪੀਸ ਲੈਣੇ ਆ, ਤੇ ਜਿਹੜੇ ਇਹਦੇ ਉੱਪਰਲੀ ਪਰਤ ਹੁੰਦੀ ਹੈ ਜਿਹੜੀ, ਉਹਨੂੰ ਤੁਸੀਂ ਇਹਨੂੰ ਪੀਸ ਲੈਣਾ, ਯਾਨੀ ਕਿ ਇਹਦਾ ਹਲਕਾ ਜਿਹਾ ਪਾਊਡਰ ਬਣ ਜਾਏਗਾ। ਯਾਨੀ ਜ਼ਿਆਦਾ ਬਰੀਕ ਵੀ ਨਹੀਂ ਕੁੱਟਣੀ ਹੈਗੀ, ਠੀਕ ਠੀਕ ਜੀ ਕੁੱਟਣੀ ਆ, ਠੀਕ ਹੈ ਜੀ। ਇਹਦਾ ਇੱਕ ਤੁਸੀਂ ਮਤਲਬ ਪਾਊਡਰ ਟਾਈਪ ਜਿਹਾ ਬਣਾ ਲੈਣਾ 2 ਤੋਂ 3 ਇਲਾਇਚੀਆਂ ਦਾ, ਠੀਕ ਹੈ ਜੀ। ਇਹ ਤੁਹਾਡੀ ਮਤਲਬ ਵੀ ਰੈਮਡੀ ਦਾ ਪਾਊਡਰ ਆ ਜਿਹੜਾ ਆਪਾਂ ਕਹਿੰਦੇ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਪੀਣਾ ਕਿਵੇਂ ਆ, ਠੀਕ ਹੈ ਜੀ। ਤੁਸੀਂ ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਤੁਸੀਂ ਕੀ ਕਰਨਾ, ਇੱਕ ਗਲਾਸ ਤੁਸੀਂ ਗਰਮ ਪਾਣੀ ਦਾ ਕਰਨਾ, ਠੀਕ ਹੈ ਜੀ। ਇੱਕ ਗਲਾਸ ਤੁਸੀਂ ਗਰਮ ਪਾਣੀ ਦਾ ਕਰਨਾ ਵਾ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ ਜੀ, ਅੱਜ 2-3 ਇਲਾਇਚੀਆਂ ਤੁਸੀਂ ਕੁੱਟੇ ਸੀ ਉਹਦੇ ਵਿੱਚ ਪਾ ਦੇਣੀਆਂ, ਠੀਕ ਹੈ ਜੀ। ਉਹ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਜਦੋਂ ਇਹ ਪਾਣੀ ਅੱਧਾ ਗਲਾਸ ਰਹਿ ਜਾਏਗਾ, ਜਦੋਂ ਪਾਣੀ ਇਹ ਅੱਧਾ ਗਲਾਸ ਰਹਿ ਜਾਏਗਾ, ਤਾਂ ਤੁਸੀਂ ਇਸ ਨੂੰ ਠੰਡਾ ਕਰਕੇ, ਇਹਨੂੰ ਠੰਡਾ ਕਰਕੇ ਯਾਨੀ ਕਿ 50% ਠੰਡਾ ਹੋ ਜਾਏ, ਜਿੰਨੀ ਗਰਮ ਅਸੀਂ ਚਾਹ ਪੀਂਦੇ ਹਾਂ, ਹਨਾ, ਤਾਂ ਤੁਸੀਂ ਇਹਨੂੰ ਉਦੋਂ ਪੀਣਾ ਵਾ, ਸਿਪ ਸਿਪ ਕਰਕੇ ਪੀਣਾ ਵਾ, ਠੀਕ ਹੈ ਜੀ। ਸਿਪ ਸਿਪ ਕਰਕੇ ਪੀਣਾ ਵਾ, ਜਿੱਦਾਂ ਆਪਾਂ ਚਾਹ ਪੀਂਦੇ ਹਾਂ। ਤੁਸੀਂ ਸਵੇਰੇ ਇਹਨੂੰ ਖਾਲੀ ਪੇਟ ਪੀਣਾ ਵਾ। ਤੁਸੀਂ ਦੇਖਿਓ ਜਦੋਂ ਤੁਸੀਂ ਇਹਨੂੰ ਪੀ ਕੇ ਹਟੋਗੇ ਨਾ, ਤਾਂ ਠੀਕ 10 ਤੋਂ 15 ਮਿੰਟ, ਠੀਕ 10 ਤੋਂ 15 ਮਿੰਟ ਬਾਅਦ ਤੁਹਾਡਾ ਜਿਹੜਾ ਪੇਟ ਆ ਬਿਲਕੁਲ ਸਾਫ਼ ਹੋ ਜਾਏਗਾ, ਬਿਲਕੁਲ ਠੀਕ ਹੈ ਜੀ। ਤੇ ਤੁਹਾਡਾ ਜਿਹੜਾ ਉਸ ਤੋਂ ਬਾਅਦ ਤੁਸੀਂ ਜੋ ਵੀ ਦਿਨ ਦੇ ਵਿੱਚ ਖਾਓਗੇ, ਜੋ ਵੀ ਤੁਸੀਂ ਮੀਲ ਵਗੈਰਾ ਖਾਓਗੇ, ਖਾਣਾ ਤੁਸੀਂ ਖਾਓਗੇ, ਉਹ ਬਹੁਤ ਵਧੀਆ ਤਰੀਕੇ ਨਾਲ ਦੇਖਿਓ ਪਚਣਾ ਸ਼ੁਰੂ ਹੋ ਜਾਏਗਾ। ਜਿਹੜੀ ਤੁਹਾਡੀ ਪਾਚਨ ਸ਼ਕਤੀ ਆ ਉਹ ਸਟਰੋਂਗ ਹੋਣੀ ਸ਼ੁਰੂ ਹੋ ਜਾਏਗੀ, ਹਨਾ। ਯਾਨੀ ਕਿ ਇਹਨੇ ਤੁਹਾਡਾ ਪੇਟ ਆ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਜੋ ਤੁਸੀਂ ਦਿਨ ਦੇ ਵਿੱਚ ਖਾਓਗੇ ਉਹ ਬੜੇ ਆਰਾਮ ਨਾਲ ਦੇਖਿਓ ਉਹ ਪਚਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਇੱਕ ਤਾਂ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਪੀਣਾ ਵਾ, ਇੱਕ ਤਾਂ ਤੁਸੀਂ ਸੌਣ ਲੱਗੇ ਰਾਤ ਨੂੰ ਜਦੋਂ ਤੁਸੀਂ ਖਾਣਾ ਖਾ ਲਓਗੇ ਨਾ, ਖਾਣਾ ਖਾਣ ਤੋਂ ਤੁਸੀਂ ਠੀਕ 1 ਘੰਟਾ ਬਾਅਦ, 1 ਘੰਟੇ ਬਾਅਦ ਤੁਸੀਂ ਇਹਨੂੰ ਬਣਾਉਣਾ ਵਾ, ਸੇਮ ਇਦਾਂ ਹੀ ਬਣਾਉਣਾ ਵਾ ਤੁਸੀਂ, ਠੀਕ ਹੈ। ਤਾਜ਼ੀ ਕੁੱਟਣੀਆਂ ਨੇ ਤੁਸੀਂ, ਇਹ ਕੁੱਟ ਕੇ ਤੁਸੀਂ ਰਾਤ ਨੂੰ ਜਦੋਂ ਖਾਣਾ ਖਾ ਲਓਗੇ 1 ਘੰਟੇ ਬਾਅਦ ਤੁਸੀਂ ਇਹਨੂੰ ਤੁਸੀਂ ਪਾਣੀ ਬਣਾ ਕੇ ਇਹਦਾ ਤੁਸੀਂ ਪੀ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਆ ਜਿਹੜੀ ਤੁਸੀਂ ਨਾ ਖਾਣੀ ਹੈਗੀ ਨਾ ਪੀਣੀ ਹੈਗੀ। ਜੇ ਤੁਸੀਂ ਪੀਣਾ ਵਾ ਤਾਂ ਸਿਰਫ ਸਿੰਪਲ ਪਾਣੀ ਆ ਜਿਹੜਾ ਤੁਸੀਂ ਬਿਲਕੁਲ ਸਿੰਪਲ ਪਾਣੀ ਆ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਦੇਖੋ ਆਪਣੇ ਆਪ ਹੀ 4-5 ਦਿਨਾਂ ਬਾਅਦ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ ਨਾ। ਜੇ ਤੁਸੀਂ ਕਹੋਗੇ ਵੀਰ ਜੀ ਅਸੀਂ 2 ਦਿਨ ਪੀਤਾ ਤੇ ਸਾਨੂੰ ਰਿਜ਼ਲਟ ਨਹੀਂ ਮਿਲਦਾ ਪਿਆ, ਨਹੀਂ, ਇਹ ਕਿਉਂਕਿ 2 ਦਿਨ ਦੇ ਵਿੱਚ ਇਹਨੇ ਰਿਜ਼ਲਟ ਨਹੀਂ ਦੇਣਾ ਹੈਗਾ। ਘੱਟੋ ਘੱਟ ਤੁਸੀਂ 5 ਤੋਂ 6 ਦਿਨ, ਇੱਕ ਹਫ਼ਤਾ ਹੀ ਮੰਨ ਕੇ ਚੱਲੋ, ਇੱਕ ਹਫ਼ਤਾ ਤੁਸੀਂ ਪੀ ਕੇ ਦੇਖੋ। ਕਿਉਂਕਿ ਸਾਡਾ ਜਿਹੜਾ ਲੀਵਰ ਆ, ਹਨਾ, ਜਿਹੜਾ ਲੀਵਰ ਆ ਸਾਡਾ ਫੈਟੀ ਹੁੰਦਾ ਕਈ ਵਾਰੀ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਸਲੋ ਹੁੰਦਾ ਵਾ, ਅੰਦਰ ਸਾਡੀ ਬੋਡੀ ਦੇ ਵਿੱਚ ਬਹੁਤ ਸਾਰਾ ਗੰਦ ਮੰਦ ਆ ਉਹ ਜੰਮਿਆ ਹੁੰਦਾ ਵਾ। ਇੰਨੇ ਸਾਲਾਂ ਦੀ ਜਿਹੜੀ ਗੰਦਗੀ ਆ ਸਾਡੀ ਬੋਡੀ ਦੇ ਅੰਦਰ ਜੰਮੀ ਹੁੰਦੀ ਆ, ਉਹਨੂੰ ਦੇਖੋ ਠੀਕ ਕਰਨ ਦੇ ਵਿੱਚ, ਉਹਨੂੰ ਸਾਫ਼ ਕਰਨ ਦੇ ਵਿੱਚ ਥੋੜਾ ਜਿਹਾ ਤਾਂ ਟਾਈਮ ਲੱਗਦਾ ਵਾ ਨਾ, 4 ਤੋਂ 5 ਦਿਨ ਲੱਗਦੇ ਹੀ ਆ ਨਾ ਉਹਨੂੰ। ਤਾਂ ਕਰਕੇ ਇਹਨੇ 4 ਤੋਂ 5 ਦਿਨ ਲੈਣੇ ਆ, ਤੁਹਾਡਾ ਜਿਹੜਾ ਪੇਟ ਆ ਬਿਲਕੁਲ ਸਾਫ਼ ਕਰ ਦੇਣਾ, ਠੀਕ ਹੈ ਜੀ। ਤੁਸੀਂ ਇਹਨੂੰ ਦਿਨ ਦੇ ਵਿੱਚ ਸਿਰਫ 2 ਵਾਰ ਲੈਣਾ ਵਾ, ਇੱਕ ਵਾਰ ਤੁਸੀਂ ਸਵੇਰੇ ਖਾਲੀ ਪੇਟ ਲੈਣਾ ਵਾ, ਇੱਕ ਤੁਸੀਂ ਰਾਤ ਨੂੰ ਸੌਣ ਲੱਗੇ ਲੈਣਾ ਵਾ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਡਾਈਟ ਆ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਕੋਈ ਤੁਸੀਂ ਮਿੱਠੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਤੁਸੀਂ ਤਲੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਵੀ ਤੁਸੀਂ ਬੇਕਰੀ ਤੋਂ ਬਣੀ ਹੋਈ ਚੀਜ਼ ਆ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਤੁਸੀਂ ਇਹਦੇ ਨਾਲ ਤੁਸੀਂ ਕਹੀ ਸਲਾਦ ਆ ਜਿਹੜਾ, ਸਲਾਦ ਤੁਸੀਂ ਜ਼ਿਆਦਾ ਖਾਣਾ ਦਿਨ ਦੇ ਵਿੱਚ, ਦਿਨ ਦੇ ਵਿੱਚ ਸਲਾਦ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਖਾਣਾ ਵਾ। ਜਦੋਂ ਵੀ ਤੁਸੀਂ ਰੋਟੀ ਖਾਓਗੇ ਜਾਂ ਕੋਈ ਵੀ ਤੁਸੀਂ ਮੀਲ ਖਾਓਗੇ, ਉਹਦੇ ਵਿੱਚ ਇੱਕ ਪਲੇਟ ਆ ਜਿਹੜੀ ਤੁਹਾਡੀ ਸਲਾਦ ਦੀ ਹੋਣੀ ਬਹੁਤ ਜ਼ਰੂਰੀ ਆ। ਉਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਪੇਟ ਆ ਹੋਰ ਜ਼ਿਆਦਾ ਸਾਫ਼ ਹੋਏਗਾ ਤੇ ਤੁਹਾਡਾ ਜਿਹੜਾ ਪੇਟ ਆ ਸਟਰੋਂਗ ਵੀ ਹੋਏਗਾ ਤੇ ਸਾਫ਼ ਵੀ ਹੋਏਗਾ। ਤੇ ਇਹ ਪਾਣੀ ਨੇ ਵੀ ਉਦੋਂ ਅਸਰ ਕਰਨਾ ਵਾ, ਠੀਕ ਹੈ ਜੀ। ਇਹ ਨਾ ਹੋਵੇ ਤੁਸੀਂ ਇਹ ਪਾਣੀ ਵੀ ਬਣਾ ਕੇ ਪੀ ਜਾਓ ਇਲਾਇਚੀ ਵਾਲਾ ਤੇ ਉੱਪਰੋਂ ਗੰਦ ਮੰਦ ਵੀ ਖਾਈ ਜਾਓ, ਫਿਰ ਇਹਨੇ ਉਹ ਜਿਹੜਾ ਪਹਿਲੇ ਹੀ ਗੰਦਗੀ ਜਿਹੜੀ ਉਹਨੂੰ ਵੀ ਤਾਂ ਸਾਫ਼ ਕਰਨਾ ਵਾ ਤੇ ਉੱਪਰ ਤੁਸੀਂ ਹੋਰ ਗੰਦਗੀ ਖਾਈ ਜਾ ਰਹੇ ਹੋ, ਫਿਰ ਇਹਨੇ ਬਿਲਕੁਲ ਕੰਮ ਨਹੀਂ ਕਰਨਾ ਹੈਗਾ। ਫਿਰ ਤਾਂ ਨਾ ਤੁਹਾਡਾ ਲੀਵਰ ਸਾਫ਼ ਹੋਣਾ ਹੈਗਾ, ਨਾ ਫਿਰ ਤੁਹਾਡਾ ਲੀਵਰ ਠੀਕ ਹੋਣਾ ਹੈਗਾ, ਨਾ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਹੋਣਾ ਹੈਗਾ, ਠੀਕ ਹੈ ਜੀ। ਸੋ ਇਸ ਕਰਕੇ ਜਦੋਂ ਤੁਸੀਂ ਇਹ ਪਾਣੀ ਪੀਣਾ, ਕੋਈ ਬਾਹਰਲੀ ਚੀਜ਼ ਗੰਦ ਮੰਦ ਕੁਛ ਨਹੀਂ ਖਾਣਾ ਹੈਗਾ, ਸਿਰਫ ਹੈਲਦੀ ਚੀਜ਼ਾਂ ਖਾਣੀਆਂ ਨੇ ਤੇ ਵਧੀਆ ਚੀਜ਼ਾਂ ਖਾਣੀਆਂ ਨੇ, ਠੀਕ ਹੈ ਜੀ। ਤੇ ਦਿਨ ਦੇ ਵਿੱਚ ਇੱਕ ਅੱਧਾ ਫਰੂਟ ਆ ਜਿਹੜਾ ਤੁਸੀਂ ਉਹ ਵੀ ਜ਼ਰੂਰ ਖਾਣਾ ਵਾ ਤੇ ਸਲਾਦ ਤਾਂ ਤੁਸੀਂ ਜ਼ਰੂਰ ਖਾਣਾ ਹੀ ਖਾਣਾ ਵਾ, ਠੀਕ ਹੈ ਜੀ। ਤੁਸੀਂ ਇਹ ਪਾਣੀ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦਿਓ, ਮੈਂ ਤੁਹਾਨੂੰ ਗਾਰੰਟੀ ਦਿੰਦਾ ਇਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਵੀ ਘਟੇਗਾ, ਤੁਹਾਡੀ ਜਿਹੜਾ ਜੀ ਸਿਹਤ ਆ ਉਹ ਵੀ ਬਿਲਕੁਲ ਠੀਕ ਹੋ ਜਾਏਗੀ, ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਹੋ ਜਾਏਗਾ, ਤੁਹਾਡਾ ਜਿਹੜਾ ਪੇਟ ਆ ਬਿਲਕੁਲ ਸਾਫ਼ ਹੋ ਜਾਏਗਾ। ਕਿਉਂਕਿ ਸਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗਦੀਆਂ ਨੇ ਉਹ ਸਾਡੇ ਪੇਟ ਤੋਂ, ਸਾਡੇ ਢਿੱਡ ਤੋਂ ਲੱਗਦੀਆਂ ਨੇ। ਜੇ ਸਾਡਾ ਢਿੱਡ ਸਟਰੋਂਗ ਹੋਏਗਾ, ਸਾਡਾ ਢਿੱਡ ਸਾਫ਼ ਹੋਏਗਾ, ਤਾਂ ਹੀ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਤਾਂ ਹੀ ਅਸੀਂ ਆਪਣਾ ਭਾਰ ਆ ਜਿਹੜਾ ਉਹ ਘਟਾ ਸਕਦੇ ਹਾਂ ਜੀ। ਸੋ ਇਸ ਕਰਕੇ ਇਸ ਪਾਣੀ ਨੂੰ ਬਣਾ ਕੇ ਪੀਣਾ ਸ਼ੁਰੂ ਕਰ ਦਿਓ, ਇਹਨੇ ਤੁਹਾਡਾ ਭਾਰ ਵੀ ਘਟਾਉਣਾ ਵਾ ਤੇ ਤੁਹਾਡੀ ਸਿਹਤ ਆ ਜਿਹੜੀ ਉਹਨੂੰ ਵੀ ਇਹਨੇ ਠੀਕ ਕਰਨਾ ਵਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤੇ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।